ਵੈਸੇ ਤਾਂ ਹੋ ਸਕਦਾ ਕਿ ਤੁਸੀਂ ਇਹ ਨੋਟੀਫਿਕੇਸ਼ਨ ਪਹਿਲਾਂ ਕਿਸੇ ਹੋਰ ਵੀਡੀਓ ਵਿੱਚ ਦੇਖ ਲਿਆ ਹੋਵੇਗਾ। ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਵੱਲੋਂ ਰੈਗੂਲਰ ਵੈਕੈਂਸੀ ਦੇ ਲਈ ਇੱਕ ਨੋਟੀਫਿਕੇਸ਼ਨ ਆਇਆ ਸੀ, ਜਿਹੜਾ ਕਿ ਗਿਆਰਾਂ ਨਵੰਬਰ ਤੋਂ ਲੈ ਕੇ ਦੋ ਦਸੰਬਰ ਤੱਕ ਇਹਦੇ ਫਾਰਮ ਅਪਲਾਈ ਕਰਨੇ ਸ਼ੁਰੂ ਹੋਣੇ ਸੀ। ਜਦੋਂ ਇਹ ਨੋਟੀਫਿਕੇਸ਼ਨ ਆਇਆ, ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਇਹ ਸ਼ੁਰੂ ਨਹੀਂ ਹੋ ਸਕੇ। ਕੱਲ੍ਹ ਅਸਲ ਵਿੱਚ ਇਹਦੇ ਫਾਰਮ ਭਰਨੇ ਸ਼ੁਰੂ ਹੋਏ ਨੇ। ਸੋ ਮੈਂ ਵੈਕੈਂਸੀਜ਼ ਸਿਰਫ ਜਿਹੜੇ ਅੱਠਵੀਂ ਪਾਸ ਲਈ ਆ ਜਾਂ ਦਸਵੀਂ ਪਾਸ ਲਈ Driver ਦੀ ਅਸਾਮੀਆਂ, Mali ਕਮ ਚੌਂਕੀਦਾਰ ਦੀਆਂ ਅਤੇ Mali ਦੀਆਂ ਜਾਂ Cook ਦੀਆਂ ਜਾਂ Dhobi ਦੀਆਂ, ਇਹਨਾਂ ਦੀ ਗੱਲ ਕਰਨੀ ਆ। ਬਾਕੀ ਤੁਸੀਂ ਜਿਹੜੇ ਜਿਹੜੇ ਕੋਈ ਸਪੈਸ਼ਲ, ਜਿਵੇਂ ਡੈਂਟਲ ਮਕੈਨਿਕ ਦੀ ਆ, ਅਕਾਊਂਟ ਕਲਰਕ ਦੀ ਆ, ਜੂਨੀਅਰ ਫਿਜ਼ੀਓਥੈਰੇਪਿਸਟ ਦੀ ਆ, ਇਹ ਤੁਸੀਂ ਆਪਣੀਆਂ ਇਹ ਇਹਨੂੰ ਪੌਜ਼ ਕਰਕੇ ਆਪਣੀ ਤੁਸੀਂ ਦੇਖ ਸਕਦੇ ਹੋ। ਸਭ ਤੋਂ ਵੱਡੀ ਪ੍ਰੋਬਲਮ ਇਹਦੇ ਜਿਹੜੀਆਂ ਵੈਕੈਂਸੀਜ਼ ਦੇ ਲਈ ਹੈਗੀ ਆ, ਉਹ ਹੈ ਜੀ ਇਹਦੀ ਫੀਸ। ਫੀਸ ਇਹਦੀ ਬਹੁਤ ਹੀ ਜ਼ਿਆਦਾ। ਫੀਸ ਕਿੰਨੀ ਰਹੇਗੀ? ਫੀਸ ਆਪਾਂ ਪਹਿਲਾਂ ਫੀਸ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਇਹ ਇੱਕ ਵੱਡਾ ਜਿਹੜਾ ਸੈਟਬੈਕ ਆਪਣੇ ਲਈ ਰਹਿਣ ਵਾਲਾ। ਆਲ ਕੈਟਾਗਰੀ ਦੇ ਲਈ ਹੈਗੀ ਜੀ ਤੇਈ ਸੌ ਸੱਠ ਰੁਪਈਏ। ਇਹਦੇ ਵਿੱਚ ਸਾਰਾ ਕੁਝ ਲਾ ਕੇ ਦੋ ਹਜ਼ਾਰ ਰੁਪਏ ਫੀਸ ਆ, ਤਿੰਨ ਸੌ ਸੱਠ ਰੁਪਏ ਜਿਹੜੀ ਜੀ ਐਸ ਟੀ ਆ, ਕੁੱਲ ਫੀਸ ਬਣਦੀ ਜੀ ਤੇਈ ਸੌ ਸੱਠ ਰੁਪਈਏ। ਐਸ ਸੀ ਕੈਟਾਗਰੀ ਲਈ ਹੈਗੀ ਜੀ ਇੱਕ ਗਿਆਰਾਂ ਸੌ ਅੱਸੀ ਰੁਪਈਏ। ਐਸ ਸੀ ਕੈਟਾਗਰੀ ਲਈ ਗਿਆਰਾਂ ਸੌ ਅੱਸੀ, ਬਾਕੀ ਕੈਟਾਗਰੀ ਦੇ ਲਈ ਤੇਈ ਸੌ ਸੱਠ ਰੁਪਈਏ ਫੀਸ ਜਿਹੜੀ ਇਹ ਤੁਹਾਨੂੰ ਭਰਨੀ ਪੈਣੀ ਆ। ਜੇਕਰ ਤੁਸੀਂ ਕਿਸੇ ਅਨਰਿਜ਼ਰਵਡ ਪੋਸਟ ਦੇ ਲਈ ਵੈਕੈਂਸੀ ਫਿਲ ਫਾਰਮ ਭਰਦੇ ਹੋ, ਤਾਂ ਵੀ ਤੁਹਾਨੂੰ ਤੇਈ ਸੌ ਸੱਠ ਰੁਪਈਏ ਹੀ ਫੀਸ ਭਰਨੀ ਪੈਣੀ ਹੈ। ਜੇਕਰ ਉਹਦੇ ਵਿੱਚ ਐਸ ਸੀ ਕੈਟਾਗਰੀ ਦੀ ਫੀਸ ਰਿਜ਼ਰਵ ਹੈਗੀ ਆ, ਕੋਈ ਪੋਸਟ ਰਿਜ਼ਰਵ ਹੈਗੀ ਆ, ਫਿਰ ਤੁਸੀਂ ਗਿਆਰਾਂ ਸੌ ਅੱਸੀ ਫੀਸ ਭਰ ਸਕਦੇ ਹੋ। ਜੇ ਜਨਰਲ ਪੋਸਟ ਲਈ ਭਰਨਾ ਤਾਂ ਤੁਹਾਨੂੰ ਇੰਨੀ ਹੀ ਫੀਸ ਭਰਨੀ ਪਵੇਗੀ। ਹੁਣ ਆਪਾਂ ਗੱਲ ਕਰਨੀ ਜੀ ਪੋਸਟਾਂ ਦੀ, ਕਿੰਨੀਆਂ ਕਿੰਨੀਆਂ ਪੋਸਟਾਂ ਨੇ। ਪਹਿਲਾਂ ਤਾਂ ਇਹ Driver ਦੀਆਂ ਪੋਸਟਾਂ ਦੀ ਗੱਲ ਕਰ ਲਈਏ ਜੀ। ਇਹ ਸੀ ਪਹਿਲਾਂ ਅੱਠ, ਪਰ ਹੁਣ ਕਰ ਦਿੱਤੀਆਂ ਜੀ ਚੌਦਾਂ। ਚੌਦਾਂ ਅਸਾਮੀਆਂ Driver ਦੀਆਂ ਨੇ। ਬਾਕੀ ਆਪਾਂ ਅੱਗੇ ਗੱਲ ਕਰਾਂਗੇ ਕਿ ਕਿਹੜੀ ਅਸਾਮੀ ਦੀ ਕੀ ਐਲੀਜੀਬਿਲਟੀ ਆ। ਸਭ ਤੋਂ ਪਹਿਲਾਂ Driver ਦੀ ਗੱਲ ਕਰਦੇ ਹਾਂ ਕਿ Driver ਦੇ ਲਈ ਪੋਸਟਾਂ ਕਿੰਨੀਆਂ ਕਿੰਨੀਆਂ ਰੱਖੀਆਂ। ਅਨਰਿਜ਼ਰਵਡ ਲਈ ਦੋ, ਐਸ ਸੀ ਐਮ ਬੀ ਲਈ ਇੱਕ, S C M B female ਲਈ ਇੱਕ ਪੋਸਟ, ਐਸ ਸੀ ਆਰ ਓ ਲਈ ਇੱਕ, S C R O female ਲਈ ਇੱਕ, ਅਨਰਿਜ਼ਰਵਡ ਐਕਸ ਸਰਵਿਸਮੈਨ ਲਈ ਇੱਕ, ਅਨਰਿਜ਼ਰਵਡ ex service ex serviceman female ਦੇ ਲਈ ਦੋ, ਐਸ ਸੀ ਐਕਸ ਸਰਵਿਸਮੈਨ ਲਈ ਇੱਕ, ਬੀ ਸੀ ਲਈ ਦੋ, ਬੀ ਸੀ ਫੀਮੇਲ ਲਈ ਇੱਕ, ਸਪੋਰਟਸ ਫੀਮੇਲ ਲਈ ਇੱਕ ਪੋਸਟ। ਇਹ ਹਨ ਜੀ Driver ਦੀਆਂ ਅਸਾਮੀਆਂ। ਇਹਦੇ ਵਿੱਚ ਜੇਕਰ ਇਹਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਹ ਅੱਗੇ ਆਪਾਂ ਕਰਾਂਗੇ। ਪਹਿਲਾਂ ਆਪਾਂ ਦੇਖ ਲਈਏ, ਇੱਕ ਹੈ ਜੀ ਵੈਕੈਂਸੀ ਜਿਹੜੀ ਉਹ ਹੈਗੀ Fireman ਦੀਆਂ। Fireman ਦੀ ਅਨਰਿਜ਼ਰਵਡ ਇੱਕ, ਫੀਮੇਲ ਦੀ ਇੱਕ, S C M B female ਦੀ ਇੱਕ ਪੋਸਟ।
Mali cum ਚੌਕੀਦਾਰ, ਇਹਦੀਆਂ ਅਨਰਿਜ਼ਰਵਡ ਲਈ ਦੋ, ਫੀਮੇਲ ਲਈ ਦੋ, ਅਨਰਿਜ਼ਰਵਡ ਈ ਡਬਲਯੂ ਐਸ ਫੀਮੇਲ ਲਈ ਇੱਕ ਪੋਸਟ, ਭਾਵ ਪੰਜ ਪੋਸਟਾਂ ਅਨਰਿਜ਼ਰਵਡ ਲਈ ਹੋ ਗਈਆਂ। ਐਸ ਸੀ ਐਮ ਬੀ ਲਈ ਇੱਕ post, S C R O ਲਈ ਇੱਕ post, S C M B female ਲਈ ਇੱਕ, ਅਨਰਿਜ਼ਰਵਡ ਐਕਸ ਸਰਵਿਸਮੈਨ ਫੀਮੇਲ ਲਈ ਇੱਕ ਅਤੇ ਫਿਜ਼ੀਕਲ ਹੈਂਡੀਕੈਪਡ ਲਈ ਇੱਕ ਪੋਸਟ। Cook ਦੇ ਲਈ ਇਹ ਤੁਸੀਂ ਦੇਖ ਸਕਦੇ ਹੋ, ਦੋ, ਤਿੰਨ, ਚਾਰ, ਪੰਜ ਪੋਸਟਾਂ ਜਿਹੜੀਆਂ Cook ਦੇ ਲਈ ਨੇ। ਧੋਬੀ ਲਈ ਹੈਗੇ ਜੀ ਦੋ, ਤਿੰਨ, ਚਾਰ ਤੇ ਪੰਜ ਪੋਸਟਾਂ ਧੋਬੀ ਲਈ ਹੈਗੀਆਂ ਨੇ। ਐਸ ਸੀ ਆਰ ਓ ਤੇ ਐਸ ਸੀ ਐਮ ਬੀ ਦੇ ਲਈ ਵੀ ਇਹਦੇ ਵਿੱਚ ਪੋਸਟਾਂ ਹੈਗੀਆਂ। ਕੁਆਲੀਫਿਕੇਸ਼ਨ ਜ਼ਿਆਦਾ ਨਹੀਂ ਮੰਗੀ ਜੀ। ਜਿਹੜੇ Driver ਨੇ ਉਹਨਾਂ ਦੇ ਲਈ ਮੰਗਿਆ ਜੀ, ਦਸਵੀਂ ਦੇ ਵਿੱਚੋਂ ਤੁਹਾਡੀ ਸੈਕੰਡ ਡਿਵੀਜ਼ਨ ਹੋਣੀ ਚਾਹੀਦੀ ਆ। ਦਸਵੀਂ ਦੇ ਵਿੱਚੋਂ ਸੈਕੰਡ ਡਿਵੀਜ਼ਨ, ਭਾਵ ਤੁਹਾਡੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਨੰਬਰ ਹੋਣੇ ਚਾਹੀਦੇ ਨੇ ਦਸਵੀਂ ਦੇ ਵਿੱਚੋਂ। ਨਾਲ ਤੁਹਾਡੇ ਕੋਲ ਹੋਣਾ ਚਾਹੀਦਾ ਜੀ ਹੈਵੀ ਡਰਾਈਵਿੰਗ ਲਾਇਸੈਂਸ ਅਤੇ ਪੰਜ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਐਜ਼ ਏ Driver. ਅਤੇ ਯੂਨੀਵਰਸਿਟੀ ਵੱਲੋਂ ਜਿਹੜਾ ਵੀ ਕੁਆਲੀਫਾਈਂਗ ਟੈਸਟ ਲਿਆ ਜਾਵੇਗਾ, ਡਰਾਈਵਿੰਗ ਟੈਸਟ ਲਿਆ ਜਾਵੇਗਾ, ਉਹ ਤੁਹਾਨੂੰ ਯੂਨੀਵਰਸਿਟੀ ਵੱਲੋਂ ਉਹਨੂੰ ਪਾਸ ਕਰਨਾ ਤੁਹਾਡਾ ਜ਼ਰੂਰੀ ਹੋਵੇਗਾ। ਇਹ ਜਿਵੇਂ ਵੀ ਟਰੈਕ ਬਣਾਇਆ ਹੋਵੇਗਾ, ਜਦੋਂ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਤੁਸੀਂ ਡਰਾਈਵਿੰਗ ਕਰਦੇ ਹੋ, ਫਿਰ ਤੁਹਾਡੇ ਲਈ ਕੋਈ ਮੁਸ਼ਕਲ ਨਹੀਂ ਰਹਿਣ ਵਾਲਾ। ਦੂਜੀਆਂ ਗੱਲਾਂ ਨੇ ਜੀ ਆਪਣੀਆਂ, Fireman ਦੀ ਵੀ ਗੱਲ ਕਰ ਲਈਏ ਜੀ। ਮੈਟ੍ਰਿਕ ਹੋਣੀ ਚਾਹੀਦੀ ਤੁਸੀਂ ਘੱਟੋ ਘੱਟ ਸੈਂਤੀ ਸਾਲ ਤੁਹਾਡੀ ਉਮਰ ਸੈਂਤੀ ਤੋਂ ਵੱਧ ਨਾ ਹੋਵੇ ਅਤੇ ਹਾਈਟ ਤੁਹਾਡੀ ਪੰਜ ਪੁਆਇੰਟ ਪੰਜ ਹੋਣੀ ਚਾਹੀਦੀ ਆ, ਚੈਸਟ ਤੇਤੀ ਪੁਆਇੰਟ ਪੰਜ ਅਨਐਕਸਪੈਂਡੇਬਲ ਅਤੇ ਜਦੋਂ ਐਕਸਪੈਂਡ ਕਰੋਗੇ ਤਾਂ ਇੱਕ ਪੁਆਇੰਟ ਪੰਜ ਉਹਦੇ ਵਿੱਚ ਇਨਕਲੂਡ ਹੋਰ ਹੋ ਜਾਏਗੀ। ਆਈਸਾਈਟ ਤੁਹਾਡੀ ਛੇ ਛੇ ਬੋਥ ਹੋਣੀ ਚਾਹੀਦੀ ਆ ਅਤੇ ਜਿਹੜੇ ਇਹ ਪੈਮਾਨੇ ਹੋਣਗੇ, ਇਹ ਸਿਰਫ ਲੜਕਿਆਂ ਲਈ ਹੋਣਗੇ, ਲੜਕੀਆਂ ਲਈ ਇਹ ਲਾਗੂ ਨਹੀਂ ਹੋਣਗੇ। ਲੜਕੀਆਂ ਦੇ ਲਈ ਕੀ ਲਾਗੂ ਹੋਣਗੇ ਜੀ? ਆਈਸਾਈਟ ਹੋਵੇਗੀ ਅਤੇ ਹਾਈਟ ਹੋਵੇਗੀ। ਇਹ ਜਿਹੜੀ ਚੈਸਟ ਵਾਲੀ ਉਹਨਾਂ ਉੱਪਰ ਲਾਗੂ ਨਹੀਂ ਹੋਵੇਗੀ। ਸੌ ਮੀਟਰ ਤੁਸੀਂ ਸੱਠ ਕਿਲੋਗ੍ਰਾਮ ਵਜਨ ਚੱਕ ਕੇ ਇੱਕ ਮਿੰਟ ਵਿੱਚ ਭੱਜਣਾ ਹੋਵੇਗਾ ਅਤੇ ਪੌੜੀ ਤੁਸੀਂ ਲਿਫਟ ਕਰਕੇ ਤੀਜੇ ਅਤੇ ਛੇਵੇਂ ਰਾਊਂਡ ਤੱਕ ਜਾਣਾ ਹੋਵੇਗਾ। ਇਹਦੇ ਨਾਲ ਹੀ ਤੁਸੀਂ ਰੋਪ ਕਲਾਈਮਬਿੰਗ ਕਰਨੀ ਹੋਵੇਗੀ, ਜਿਹੜੇ ਕਿ ਅੱਠ ਤੋਂ ਦਸ ਫੁੱਟ ਉੱਚੀ ਤੁਸੀਂ ਰੱਸਾ ਚੜ੍ਹਨਾ ਹੋਵੇਗਾ। ਇਹ ਸੀ ਜੀ Fireman ਦੀਆਂ। ਲਾਸਟ ਵਿੱਚ ਆ ਜੀ ਆਪਣੀ Mali cum ਚੌਂਕੀਦਾਰ, ਮਾਲੀ ਦੀ ਅਤੇ Cook ਦੀ ਅਤੇ ਧੋਬੀ ਦੀ। ਇਹਨਾਂ ਵਾਸਤੇ ਸਿਰਫ ਮੰਗਿਆ ਜੀ ਅੱਠਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ, ਹੋਰ ਕੋਈ ਵੀ ਐਕਸਪੀਰੀਅੰਸ ਨਹੀਂ ਮੰਗਿਆ ਤੁਹਾਡੇ ਤੋਂ, ਕੋਈ I T I ਨਹੀਂ ਮੰਗੀ, ਸਿਰਫ ਤੁਸੀਂ ਅੱਠਵੀਂ ਪਾਸ ਹੋਣੇ ਚਾਹੀਦੇ ਹੋ, ਤਾਂ ਤੁਸੀਂ ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰ ਸਕਦੇ ਹੋ। ਸਭ ਤੋਂ ਵੱਡੀ ਪ੍ਰੋਬਲਮ ਇੱਥੇ ਇਹੀ ਹੈ ਕਿ ਫੀਸ ਬਹੁਤ ਜ਼ਿਆਦਾ, ਇਸ ਕਰਕੇ ਜਦੋਂ ਫੀਸ ਜ਼ਿਆਦਾ ਹੋਵੇਗੀ ਤਾਂ ਕੈਂਡੀਡੇਟ ਵੀ ਘੱਟ ਹੀ ਅਪਲਾਈ ਕਰਨਗੇ। ਸੋ ਜੇਕਰ ਤੁਸੀਂ ਇਹਨਾਂ ਲਈ ਅਸਾਮੀਆਂ ਦੇ ਲਈ ਚਾਹਵਾਨ ਹੈਗੇ ਹੋ ਤਾਂ ਤੁਹਾਨੂੰ ਮੈਂ ਲਿੰਕ ਆ ਜਿਹੜਾ ਯੂਨੀਵਰਸਿਟੀ ਦਾ, ਉਹ ਆਪਣੀ ਆਪਣੇ ਕਮੈਂਟ ਬਾਕਸ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾਵਾਂਗਾ ਅਤੇ ਤੁਸੀਂ ਇਹ ਇਦਾਂ ਦਾ ਇੰਟਰਫੇਸ ਹੋਵੇਗਾ ਜਿੱਥੇ ਅਗਰ ਤੁਸੀਂ ਨਿਊ ਰਜਿਸਟ੍ਰੇਸ਼ਨ ਕਰਕੇ ਆਪਣੀ ਜਿਹੜੀ ਅਸਾਮੀ ਜਿਹੜੀ ਵੀ ਤੁਸੀਂ ਭਰਨੀ ਹੈ, ਇੱਥੋਂ ਸਿਲੈਕਟ ਅਸਾਮੀ ਕਰਕੇ ਤੁਸੀਂ ਉਹ ਭਰ ਕੇ ਸਾਰਾ ਫਾਰਮ ਭਰ ਸਕਦੇ ਹੋ। ਲਾਸਟ ਤਰੀਕ ਇਹਦੀ ਜਿਹੜੀ ਹੈਗੀ ਹੈ ਜੀ, ਉਹ ਰਹੇਗੀ ਆਪਣੀ ਅਪਲਾਈ ਕਰਨ ਦੀ ਦੋ ਦਸੰਬਰ ਦੋ ਹਜ਼ਾਰ ਚੌਵੀ। ਇਸ ਤੋਂ ਬਾਅਦ ਡੇਟ ਇਹ ਹੋਰ ਨਹੀਂ ਵਧੇਗੀ। ਹੁਣ ਅੱਛਾ ਐਲੀਜੀ ਇਹਦਾ ਜਿਹੜਾ ਤੁਹਾਡਾ ਸਿਲੈਕਸ਼ਨ ਦਾ ਪ੍ਰੋਸੈਸ ਕੀ ਰਹਿਣ ਵਾਲਾ, ਇਹਦੇ ਬਾਰੇ ਅਜੇ ਕੋਈ ਫਾਈਨਲ ਵਿੱਚ ਨਹੀਂ ਲਿਖਿਆ, ਨਾ ਕੋਈ ਸਿਲੇਬਸ ਜਿਹੜਾ ਮੈਂਸ਼ਨ ਕੀਤਾ। ਹੋ ਸਕਦਾ ਤੁਹਾਡੀ ਇੰਟਰਵਿਊ ਹੋਵੇ ਤੇ ਹੋ ਸਕਦਾ ਤੁਹਾਡਾ ਜਿਹੜਾ ਕੋਈ ਰਿਟਨ ਟੈਸਟ ਵੀ ਹੋਵੇ, ਪਰ ਜਿਹੜਾ ਤੁਹਾਡਾ ਪੰਜਾਬੀ ਕੁਆਲੀਫਾਈਂਗ ਟੈਸਟ ਆ, ਉਹ ਤੁਹਾਡਾ ਡੈਫੀਨਿਟਲੀ ਹੋਵੇਗਾ। ਸੋ ਇਹ ਰੈਗੂਲਰ ਵੈਕੈਂਸੀ ਨੇ ਜੀ, ਕੋਈ ਕੱਚੀਆਂ ਜਾਂ ਕੰਟਰੈਕਚੁਅਲ ਬੇਸ ਨਹੀਂ ਹੈਗੀਆਂ। ਇਹ ਤੁਸੀਂ ਇੱਥੇ ਦੇਖ ਸਕਦੇ ਹੋ, ਆਹ ਸਪਸ਼ਟ ਲਿਖਿਆ ਹੋਇਆ ਜੀ ਔਨ ਰੈਗੂਲਰ ਬੇਸਿਸ। ਸੋ ਧੰਨਵਾਦ ਜੀ।